ਹਰਫਤਿਹ ਪਹਿਲਾਂ ਸੁੱਤਾ ਸੀਗਾ, ਹੁਣੇ ਉੱਠਿਆ ਆ, ਇਹਨੂੰ ਦੁੱਧ ਪਿਲਾਇਆ, ਮਸਤ ਹੋਇਆ ਪਿਆ। ਉਧਰ ਮੈਂ ਦਾਲ ਧਰੀ ਹੋਈ ਹੈ, ਟਾਈਮ ਹੋ ਗਿਆ ਸ਼ਾਮ ਦਾ। ਇਹ ਗਏ ਹੋਏ ਦਰਬਾਰ ਸਾਹਿਬ ਸਵੇਰ ਦੇ। ਇੱਧਰ ਮੈਂ ਕੱਟ ਲਿਆ ਪਿਆਜ਼, ਅਦਰਕ, ਮੈਂ ਕਿਹਾ ਚਲੋ ਤੜਕਾ ਲਾ ਲਾਂ ਦਾਲ ਨੂੰ। ਇੱਧਰ ਧਰੀ ਹੈ ਦਾਲ ਕੁੱਕਰ 'ਚ। ਤੇ ਕੱਪੜੇ ਵੀ ਮੈਂ ਅੱਜ ਧੋਤੇ ਸੀਗੇ ਤੇ ਇਹ ਹੁਣ ਮੈਂ ਕੋਠੇ ਤੋਂ ਲਾਹ ਕੇ ਲਿਆਈ।
ਕਿਹੜੇ ਕੰਮ ਕੀਤੇ ਅੱਜ? ਸਾਰੀ ਦਿਹਾੜੀ ਦੱਸਿਆ ਨਹੀਂ। ਪ੍ਰਸ਼ਾਦ ਦੇਣ ਲਿਆ ਕੇ ਮੁੰਡੇ ਨੂੰ ਖਵਾ।
ਇਹਨੇ ਕੰਮ ਕਿਹੜੇ ਕਰਨੇ, ਵਿਹਲਾ ਰਿਹਾ।
ਨਹਾਈ ਧੋਈ ਕੀਤੀ ਹੋਣੀ ਅੱਜ।
ਲਾਗੋਂ ਇਹ ਕੰਮ ਕਰਾਉਂਦਾ ਨੀ ਮੇਰੇ।
ਹਨਾ, ਨਹਾਈ ਧੋਈ ਤੇ ਕੀਤੀ ਹੋਊਗੀ ਕੱਲੀ। ਨਹੀਂ, ਨਹਾਈ ਧੋਈ ਕੀਤੀ ਆ, ਨਹਾਈ ਧੋਈ ਕੀਤੀ।
ਰੋਇਆ ਸੀਗਾ ਬਹੁਤ।
ਨਹਾਈ ਧੋਈ ਕੀਤੀ ਆ। ਨਹੀਂ। ਲੈ ਵੀ ਅੱਜ ਆਪਾਂ ਦੁਕਾਨ ਤੇ ਗਏ ਨਹੀਂ, ਇੱਕ ਦੋ ਕੰਮ ਸੀ ਦੇਖਣ ਜਾਣਾ ਸੀ ਮੈਂ, ਤੇ ਉਹ ਕੰਮ ਸ਼ੁਰੂ ਕਰਨੇ ਸੀ PVC UV sheet ਦੇ, ਉਹਦੇ ਚੱਕਰ 'ਚ ਫਿਰ ਅੱਜ ਘਰੇ ਤੇ ਆ ਗਏ ਆਂ, ਸ਼ਾਮਾਂ ਪੈ ਗਈਆਂ। ਤੇ ਹਰਫਤਿਹ ਸਿੰਘ ਨਜ਼ਾਰੇ ਲੈਣ ਡਿਆ ਸਾਈਕਲ ਤੇ। ਕਿਉਂ ਫਤਿਹ ਓਏ? ਫਤਿਹ ਇੱਧਰ। ਫਤਿਹ ਓਏ। ਹੁਣ ਚੱਲੇ ਮੈਡੀਸਨ ਲੈਣ ਵਾਸਤੇ, ਸ਼ਾਮ ਦਾ ਟਾਈਮ। ਸ਼ਾਮੀਂ ਵੀ ਵੇਖੋ 5 ਵੱਜ ਗਏ, ਧੁੱਪ ਵੇਖੋ ਕਿੱਦਾਂ, ਜਦ ਦੁਪਹਿਰ ਦੀ ਧੁੱਪ ਹੁੰਦੀ ਹੈ। ਚਲੋ ਫਿਰ ਤੁਹਾਨੂੰ ਮਿਲਦੇ ਆਂ ਠਹਿਰ ਕੇ। ਫਤਿਹ, ਹਰਫਤਿਹ ਓਏ। ਹਾਂਜੀ ਫਤਿਹ ਜੀ, ਹਾਂਜੀ ਹੁੰਦੇ ਜੇ। ਇੱਧਰ ਆਪਣੀ ਆ ਗਈ ਕੌਫੀ। ਚੱਲੇ ਹਰਚੋਵਾਲ, ਕੰਮ ਉੱਥੇ ਜ਼ਰੂਰੀ ਵੇਖਣ ਵਾਸਤੇ, ਕਮਰੇ ਚਾਰ ਪੰਜ। ਤੇ ਅੱਜ ਆਪਾਂ ਗਏ ਨਹੀਂ ਸ਼ਾਪ ਤੇ, ਤੁਹਾਨੂੰ ਦੱਸਿਆ ਅੱਗੇ ਵੀ ਨਾ, ਉਹ ਸਮਾਨ ਸਮੂਨ ਲੈਣ ਆਏ ਸੀ ਵੀਰ ਹੋਣੀ। ਤੇ ਕੰਮ ਕੁੰਮ ਇੱਕ ਦੋ ਸ਼ੁਰੂ ਕਰਨੇ ਆ, ਦੋ ਕੋਠੀਆਂ ਦੇ ਕੰਮ, ਉਹ ਵੀ ਕਰਨ ਵਾਲੇ ਆ। ਮੈਂ ਕਿਹਾ ਚਲੋ, ਕੱਲ੍ਹ ਕਿਰਨ ਦੀ ਸਿਹਤ ਨਹੀਂ ਠੀਕ, ਤਾਂ ਕਰਕੇ ਅੱਜ ਘਰੇ ਰਹੇ ਆਪਾਂ। ਹਾਂਜੀ ਭਾਜੀ, ਪੀਣੀ ਚਾਹ ਪੀਣੀ ਆ? ਉਦੋਂ ਪੀਣਾ ਵਾ? ਹੈਂ?
ਬਾਹਰ ਬੜਾ ਖੁਸ਼ ਰਹਿੰਦਾ ਸਾਈਕਲ ਤੇ। ਅਗਲਾ ਦੁੱਧ ਰੱਖ ਕੇ ਗਿਆ ਅਗਲੇ ਪਾਸੇ।
ਸਹੀ ਗੱਲ ਆ। ਉਹ ਦੁੱਧ ਦੀ ਬੋਤਲ ਕੱਢ ਲਈ ਵਿੱਚੋਂ?
ਕੱਢ ਲਈ।
ਚਲੋ ਫਿਰ ਮੈਂ ਹੋ ਕੇ ਆਉਂਦਾ, ਮਿਲਦਾ ਫਿਰ ਆਣ ਕੇ ਤੁਹਾਨੂੰ। ਚੰਗਾ। ਸਬਜ਼ੀ ਬਣਾਉਣ ਦਾ ਹੋ ਗਿਆ ਟਾਈਮ। ਕਿਉਂ ਵੀ? ਕਿਉਂ ਭਾਈ ਸਾਹਿਬ? ਹੈਂ? ਆਈ ਕੀ ਗੱਲ ਸੀ? ਹੈਂ? ਕੀ ਹੈ? ਕਿੱਥੇ ਰਿਹਾ ਅੱਜ, ਘੁੰਮੀ ਕਰਦਾ ਰਿਹਾ ਅੱਜ, ਹੈਂ? ਹੈਂ?
ਮੈਂ ਸਾਈਕਲ ਤੇ ਹੁਣ ਵੀ ਖੜਨਾ ਥੋੜਾ ਟਾਈਮ ਬਾਹਰ।
ਮੰਮੀ ਕਹਿੰਦੀ ਸਾਈਕਲ ਤੇ ਖੜਨਾ ਵਾ ਹਰਫਤਿਹ ਨੂੰ ਬਾਹਰ।
ਬਣਾ ਲਈ, ਰੋਟੀਆਂ ਲਾਹ ਲਈਆਂ।
ਓ ਯਾ ਮੰਮੀ ਰੋਟੀਆਂ ਰਾਟੀਆਂ ਲਾਹ ਲਈਆਂ ਵਾ, ਸਬਜ਼ੀ ਬਣਾ ਲਈ।
ਓਏ, ਬਾਹਰ ਜਾਏਂਗੇ ਜੀ, ਬਾਹਰ ਜਾਏਂਗੇ, ਬਾਹਰ ਜਾਏਂਗੇ, ਬਾਹਰ ਜਾਏਂਗੇ ਸੈਰ ਕਰਨ ਵਾਸਤੇ। ਤੂੰ ਸਾਈਕਲ ਤੇ ਜਾਣਾ, ਸਾਈਕਲ ਤੇ, ਸਾਈਕਲ ਤੇ ਜਾਣਾ, ਹੈਂ? ਚਲੋ, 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 ਚੱਲੀਏ, ਚਲੋ, ਚੱਲੀਏ। ਇਹ ਕਿਹੜੀ ਗੱਲ ਕੀਤੀ, ਆਪਾਂ ਜਾਵਾਂਗੇ ਸਾਈਕਲ ਤੇ, ਸਾਈਕਲ ਤੇ ਜਾਣਾ ਅਸੀਂ। ਬਹਿ ਕੇ ਅਰਮਾਨ ਨਾਲ, ਜਿੱਦਾਂ ਅੱਗੇ ਗਏ ਸੀ ਨਾ ਸ਼ਾਮੀਂ, ਹੁਣ ਫੇਰ ਜਾਣਾ ਵਾ। ਕੀ ਕਹਿਣਾ ਤੂੰ? ਨਹੀਂ ਜਾਣਾ ਸਾਈਕਲ ਤੇ? ਜਾਣਾ? ਮੰਮੀ ਨਾਲ ਛੇਤੀ ਛੇਤੀ ਹੈਲਪ ਕਰਾਓ ਨਾ, ਮੰਮੀ ਨਾਲ ਹੈਲਪ ਕਰਾਓ ਛੇਤੀ ਛੇਤੀ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਟਾਈਮ ਹੋ ਚੁੱਕਾ ਵਾ ਸਵੇਰ ਦਾ 10:30 ਦਾ, 11 ਦਾ। ਦੁਕਾਨ ਤੇ ਆਪਾਂ ਆ ਗਏ ਆਂ ਲਈ ਜੋੜਨ। ਦਰਸ਼ਨ ਕਰਾਉਣੇ ਤੁਹਾਨੂੰ ਪਾਲਕੀ ਸਾਹਿਬ ਦੇ। ਹਰਫਤਿਹ, ਚਲੋ ਚੱਲੀਏ ਮੱਥਾ ਟੇਕਣ। ਆ ਜਾ, ਆ ਜਾ। ਆ ਜਾ ਕਿ ਨਾ ਆ ਜਾ। ਹਾਂਜੀ, ਲਾਈਟ ਹੋ ਗਈ ਬੰਦ ਫੇਰ। ਇਨਵਰਟਰ ਆਪਾਂ ਅਜੇ ਲਵਾਇਆ ਨਹੀਂ ਗਾ, ਤੁਹਾਨੂੰ ਦੱਸਿਆ ਜੇ ਨਾ ਪਹਿਲਾਂ ਵੀ। ਤੇ ਆਹ ਦੋ ਤਿੰਨ ਪਾਰਸਲ ਮੈਂ ਦੇਣ ਚੱਲਿਆ। ਤੇ ਹਾਂਜੀ, ਬਸ ਤਿਆਰੀ ਆ ਆਪਣੀ ਹੁਣ ਥੋੜ੍ਹੇ ਦਿਨਾਂ 'ਚ ਹੀ ਨਾ ਹਜੂਰ ਸਾਹਿਬ ਦੀ। ਵਿਆਹ ਸਾਡੇ ਕੋਲ ਨਾਈਟ ਸੂਟ ਆ ਚੁੱਕੇ ਆ, ਪ੍ਰਿੰਟ ਕਰੋ ਕਿਹੜੇ ਕਿਹੜੇ ਘੈਂਟ ਸਟਾਕ। ਤੁਹਾਡੇ ਸਾਰਿਆਂ ਦੇ ਕਮੈਂਟ ਆ ਰਹੇ ਕਿ ਪਿਛਲੇ ਵਲੌਗ 'ਚ ਆਪਾਂ ਕਿਹਾ ਸੀ ਕਿ ਅਸੀਂ ਹਜੂਰ ਸਾਹਿਬ ਜਾ ਰਹੇ ਹਾਂ। ਇੱਕ ਡੇਢ ਮਹੀਨਾ ਹੈਗਾ ਸਾਡੇ ਜਾਣ ਦੇ ਵਿੱਚ ਤੇ ਟਿਕਟਾਂ ਆਪਾਂ ਕਰਵਾਈਆਂ ਵਾ। ਤੇ ਸਾਡੀ ਫੈਮਿਲੀ 'ਚ ਕੌਣ ਕੌਣ ਜਾ ਰਿਹਾ ਵਾ? ਇੱਧਰੋਂ ਮੰਮੀ ਡੈਡੀ ਜਾਣਗੇ ਤੇ ਇੱਧਰੋਂ ਕਿਰਨ, ਮੈਂ ਤੇ ਹਰਫਤਿਹ ਸਿੰਘ, ਚਾਰ ਪੰਜ ਜਾਣੇ ਆਪਾਂ ਜਾ ਰਹੇ ਹਾਂ।
ਤੇ اودھروں ਸੋਹਰਿਆਂ ਵੱਲੋਂ ਮੰਮੀ ਡੈਡੀ ਜਾਣਗੇ ਤੇ ਬਾਕੀ ਦੀਪ ਨੂੰ ਕਿਹਾ, ਦੀਪ ਦਾ ਔਖਾ ਵਾ ਕਿਉਂਕਿ ਹੁਣ ਦੁਕਾਨ ਦੇ ਕਾਰਨ ਥੋੜ੍ਹਾ ਮੁਸ਼ਕਲ ਹੋ ਜਾਂਦੀ, ਤਾਂ ਕਰਕੇ ਚਲੋ ਫਿਰ ਕੰਮ ਕਾਰ ਵੀ ਵੇਖਣਾ ਪੈਂਦਾ ਜ਼ਰੂਰੀ, ਨਹੀਂ ਤਾਂ ਜਾਣਾ ਸੀ ਜ਼ਰੂਰ। ਤੇ ਹੁਣ ਤਿੰਨ ਚਾਰ ਜਣੇ ਆਪਾਂ ਜਾ ਰਹੇ ਹਾਂ ਤੇ ਇੱਕ ਮਹੀਨੇ ਤੱਕ ਸਾਡੀ ਟਿਕਟ ਜਿਹੜੀ ਆਪਾਂ ਕਰਾਈ ਆ, ਇੱਕ ਮਹੀਨੇ ਦੀ ਵੇਟਿੰਗ ਤੇ ਸਾਨੂੰ ਮਿਲੀ ਆ। ਤੇ ਕਿਉਂਕਿ ਜੇ ਫੈਮਿਲੀ ਨਾਲ ਜਾਣਾ ਵਾ ਤੇ ਫਿਰ ਤੁਹਾਨੂੰ ਟਿਕਟ ਮਤਲਬ ਪਹਿਲਾਂ ਹੀ ਕਰਾਉਣੀ ਪੈਣੀ ਹੈ। ਤੇ ਉੱਦਾਂ ਤਾਂ ਟਿਕਟ ਮਿਲ ਜਾਂਦੀ ਆ, ਪਰ ਇਹ ਮਤਲਬ ਥੋੜ੍ਹੀ ਮੁਸ਼ਕਲ ਹੁੰਦੀ ਆ। ਹੋਰ ਨਹੀਂ ਕੋਈ ਗੱਲ ਹੈਗੀ ਕਿ ਇਹ ਵਾ ਕਿ ਅਰਜੈਂਟ ਵੀ ਮਿਲ ਜਾਂਦੀ ਟਿਕਟ, ਮੌਕੇ ਤੇ ਵੀ ਮਿਲ ਜਾਂਦੀ ਟਿਕਟ, ਪਰ ਇਹ ਵਾ ਕਿ ਥੋੜ੍ਹੀ ਟਿਕਟਾਂ ਫਿਰ ਮਿਲ ਜਾਂਦੀਆਂ, ਪਰ ਇਹ ਵਾ ਕਿ ਉਹ ਇੱਕ ਡੱਬੇ ਦੇ ਵਿੱਚ ਟਿਕਟ, ਜਿਵੇਂ ਸਾਰੀ ਫੈਮਿਲੀ ਨੇ ਜਾਣਾ ਵਾ, ਉਹ ਇੱਕ ਡੱਬੇ ਫਿਰ ਟਿਕਟ ਨਹੀਂ ਮਿਲਦੀ। ਉਹ ਫਿਰ ਇੱਕ ਡੱਬੇ ਦੇ ਵਿੱਚ ਦੋ ਜਾਣੇ, ਤੇ ਮਤਲਬ ਇੱਕ ਡੱਬੇ 'ਚ ਇੱਕ ਟਿਕਟ ਮਿਲ ਜਾਏਗੀ, ਇੱਕ ਡੱਬੇ 'ਚ ਦੋ, ਇੱਦਾਂ ਵੱਖੋ ਵੱਖਰੀ, ਫਿਰ ਉਹ ਮਤਲਬ ਸੈਪਰੇਟ ਨਹੀਂ ਨਾ ਮਿਲਦਾ। ਤੇ ਤਾਂ ਕਰਕੇ ਫਿਰ ਆਪਾਂ ਪਹਿਲਾਂ ਕਰਵਾ ਲਈਆਂ ਵਾ ਤੇ ਉਹ ਚੱਕਰ ਦੇ ਵਿੱਚ ਸਾਨੂੰ ਸੈਪਰੇਟ ਮਿਲ ਜਾਣਗੀਆਂ। ਤੇ ਨਾਲੇ ਚਲੋ ਮਾਲਕ ਕਿਰਪਾ ਕਰੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਭ ਦੇ ਕਾਰੋਬਾਰਾਂ 'ਚ ਤਰੱਕੀਆਂ ਬਖਸ਼ੇ, ਜੀਂਦੇ ਵਸਦੇ ਰਹਿਣ ਸਭ। ਬੜੇ ਚਿਰਾਂ ਦਾ ਮੂੰਹੋਂ ਕੱਢਿਆ, ਮੈਂ ਕਿਹਾ ਹਰਫਤਿਹ ਨੂੰ ਮੱਥਾ ਟਿਕਾ ਕੇ ਲਿਆਵਾਂਗੇ। ਹੌਲੀ ਹੌਲੀ ਕਰਦੇ ਕਰਦੇ ਕਿੰਨਾ ਟਾਈਮ ਹੋ ਗਿਆ। ਚਲੋ ਜਦੋਂ ਮਾਲਕ ਨੇ ਸੱਦਣਾ ਉਦੋਂ ਹੀ ਜਾਣਾ। ਤੇ ਬਾਕੀ ਚਲੋ ਕੰਮ ਕਾਰ ਤੇ ਇੱਦਾਂ ਚੱਲਦੇ ਰਹਿਣੇ ਆ। ਕੰਮਾਂ ਕਾਰਾਂ ਵਾਲਾ ਬੰਦਾ ਵਹਿੰਦਾ ਰਹੇ ਤੇ ਫਿਰ ਤੇ ਕਿਸੇ ਪਾਸੇ ਵੀ ਨਹੀਂ ਜਾ ਸਕਦਾ ਬੰਦਾ, ਹੈ ਕਿ ਨਹੀਂ। ਤੇ ਉੱਧਰੋਂ ਮੰਮੀ ਨੂੰ ਕਿਹਾ ਸੀ ਤੇ ਮੰਮੀ ਕੋਲ ਨਹੀਂ, ਮਤਲਬ ਆਂਹਦੇ ਨਹੀਂ ਜਾਇਆ ਜਾ ਹੋਣਾ ਸਾਡੇ ਕੋਲ, ਮੁਸ਼ਕਲ ਹੋ ਜਾਣੀ ਹੈ। ਤੇ ਆਂਹਦੇ ਤੁਸੀਂ ਹੋ ਆਓ ਤੇ ਫਿਰ ਆਪਾਂ ਨੈਕਸਟ ਵਾਰੀ ਵੇਖਾਂਗੇ, ਦਰਸ਼ਨ ਕਰਕੇ ਆਵਾਂਗੇ। ਤੇ ਹੁਣ ਤੁਸੀਂ ਹੋ ਕੇ ਆਓ। ਗਰਮੀ ਕਹਿੰਦੇ ਉੱਧਰ ਬੜੀ, ਗਰਮੀ ਬੜੀ ਹੈ। ਗਰਮੀ ਤੇ ਇੱਧਰ ਹੁਣ ਬਹੁਤ ਹੋ ਗਈ ਆ ਤੇ ਗਰਮੀ ਉੱਧਰ ਵੀ ਕਹਿੰਦੇ ਕਾਫੀ ਆ। ਤੇ ਪਿਛਲੀ ਵਾਰੀ ਆਪਾਂ ਗਏ ਸੀ ਜਦੋਂ ਮੈਂ, ਦੀਪ, ਸਾਰੀ ਫੈਮਿਲੀ ਗਈ ਸੀ ਇੱਧਰੋਂ, ਤੇ ਚਲੋ ਵਧੀਆ ਰਿਹਾ ਸੀ ਸਿਸਟਮ ਆਉਣ ਜਾਣ ਦਾ ਵੀ। ਤੇ ਗਰਮੀ ਉੱਧਰ ਕਾਫੀ ਆ ਤੇ ਇਲਾਕਾ ਬਹੁਤ ਵਧੀਆ ਵਾ। ਤੇ ਚਲੋ ਫਿਰ ਤੁਹਾਨੂੰ ਕਰਾਵਾਂਗੇ ਦਰਸ਼ਨ। ਤੇ ਲੈ ਵੀ ਨਾਈਟ ਸੂਟ ਸਾਡੇ ਕੋਲ ਆ ਚੁੱਕੇ ਆ ਗਰਲਿਸ਼ ਲੁੱਕ ਦੇ। ਵੇਖੋ ਕਿੰਨੇ ਕਿੰਨੇ ਘੈਂਟ ਕਲਰ ਆਏ, ਕਰੋ ਚੈੱਕ। ਆਹ ਵੇਖੋ, 430 ਰੁਪਏ ਦੀ ਰੇਂਜ ਦੇ ਵਿੱਚ ਆਹ ਆਏ ਆ, ਪਿਓਰ ਕਾਟਨ ਦੇ ਵਿੱਚ। ਐਡੀਡਾਸ ਦੇ ਮਿਲ ਜਾਣਗੇ ਤੁਹਾਨੂੰ ਡਬਲ XL। ਇਹ 'ਚ ਕਲਰ ਮਿਲ ਜਾਣਗੇ ਤੁਹਾਨੂੰ ਕਾਫੀ। ਕਲਰ ਕਰੋ। ਆਹ ਨਾਈਟ ਸੂਟ ਸਾਡੇ ਕੋਲ ਆ ਚੁੱਕੇ, ਇਹ 'ਚ ਕਲਰ ਕਰੋ ਚੈੱਕ। ਮੈਟੀ ਦੇ ਵਿੱਚ ਆ, ਬਹੁਤ ਹੀ ਪਿਆਰੇ ਕਲਰ ਆਏ ਇਹਦੇ ਵਿੱਚ। ਤੇ ਰੇਟ ਇਹਨਾਂ ਦਾ ਵੀ 430 ਰੁਪਏ ਦਾ। ਕਰੋ ਚੈੱਕ, ਕਲਰ ਵੇਖੋ ਜੀ ਕਿੰਨੇ ਕਿੰਨੇ ਘੈਂਟ। ਆਹ ਚਿਕਨ ਦੀ ਕਢਾਈ ਵਾਲੇ ਕੁੜਤੇ ਵੀ ਆ ਚੁੱਕੇ ਸਾਡੇ ਕੋਲ। ਤੇ ਸ਼ਰਟ ਹੀ ਬੜੇ ਬੜੇ ਘੈਂਟ ਸਾਡੇ ਕੋਲ ਆ ਚੁੱਕੇ ਆ। ਤੁਹਾਨੂੰ ਕੋਟ ਸੈੱਟ ਵੀ ਦਿਖਾਉਂਦੇ ਆ। ਤੇ ਕਰੋ ਚੈੱਕ ਕੋਟ ਸੈੱਟ, 500 ਦੀ ਰੇਂਜ ਦੇ ਵਿੱਚ ਆ ਸਾਰੇ। ਕਰੋ ਕੋਟ ਸੈੱਟ ਚੈੱਕ, ਬਲੈਕ ਦੇ ਵਿੱਚ ਕਿੱਦਾਂ ਦੀ ਕਢਾਈ ਹੋਈ ਆ ਵੇਖੋ, ਪੂਰੇ ਕਾਟਨ ਦੇ ਵਿੱਚ। ਆਹ ਫਰਾਕਾਂ ਆ ਚੁੱਕੀਆਂ।
M, L, XL, double XL ਦੇ ਵਿੱਚ ਆਹ ਕਲਰ ਮਿਲ ਜਾਣਗੇ ਤੁਹਾਨੂੰ। ਬਹੁਤ ਹੀ ਪਿਆਰੇ ਕਲਰ ਆਏ ਇਹਦੇ ਵਿੱਚ। ਆਹ ਆਪਣੇ ਕੋਲ ਆ ਚੁੱਕੇ ਸੂਟ। ਆਹ ਵੇਖੋ, ਬਹੁਤ ਹੀ ਪਿਆਰਾ ਪ੍ਰਿੰਟ ਵਾ। ਇਹ ਵੀਡੀਓ ਤੁਹਾਨੂੰ ਅਪਡੇਟ ਕਰਾਂਗੇ। ਬਲੈਕ ਕਲਰ ਤੇ ਆਹ ਵੀ ਕੋਟ ਸੈੱਟ ਹੀ ਆ। ਕੁਛ ਆਹ ਪਿਆ ਇੱਧਰ। ਇਦਾਂ ਹੀ ਆ, ਲਾਈਟ ਬੰਦ ਵਾ ਤਾਂ ਕਰਕੇ ਥੋੜ੍ਹਾ ਜਿਹਾ ਮੁਸ਼ਕਲ ਹੋਣ ਡਈ, ਬਾਕੀ ਤੇ ਚਲੋ ਕੋਈ ਨਹੀਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਕਰਕੇ। ਕੱਪੜਾ ਸਾਡਾ, ਕਈ ਕਹਿੰਦੇ ਆ ਕੱਪੜੇ ਦੀ ਕੁਆਲਿਟੀ, ਕੱਪੜੇ ਦੀ ਕੁਆਲਿਟੀ ਵੀਰੇ ਬਹੁਤ ਹੀ ਘੈਂਟ ਵਾ। ਅਸੀਂ ਕੱਪੜਾ ਲੋਕਲ ਆਪਾਂ ਕੱਪੜਾ ਲੈ ਕੇ ਨਹੀਂ ਆਉਂਦੇ। ਆ ਵੇਖੋ ਐਡੀਡਾਸ ਦੀਆਂ ਚੀਜ਼ਾਂ, ਹਰ ਇੱਕ ਚੀਜ਼ ਮਤਲਬ ਕੰਪਨੀ ਦੀ ਲੈ ਕੇ ਆਵਾਂਗੇ ਤੁਹਾਨੂੰ, ਬਿਲਕੁਲ ਲੋਕਲ ਚੀਜ਼ ਆਪਾਂ ਦਿਆਂਗੇ ਨਹੀਂ। ਇੱਕ ਵਾਰੀ ਕੁਆਲਿਟੀ ਚੈੱਕ ਕਰਨ ਵਾਸਤੇ ਤੁਹਾਨੂੰ ਸਾਡੀ ਸ਼ਾਪ 'ਤੇ ਆਉਣਾ ਪੈਣਾ, ਗਿੱਲ ਕਲੈਕਸ਼ਨ 20 ਤੇ ਨਹੀਂ।
ਆਪਣੀ ਸ਼ਾਪ ਤੇ ਆਰਟੀਕਲ ਬਹੁਤ ਹੀ ਪਿਆਰੇ ਆ ਚੁੱਕੇ ਨੇ, ਨਾਈਟ ਸੂਟ। ਜਿਵੇਂ ਕਈ ਭੈਣਾਂ ਕਹਿੰਦੀਆਂ ਗੋਲ ਗਲੇ ਵਾਲੇ ਦਿਖਾਓ, ਕੋਲਰ ਵਾਲੇ, ਟਰੈਕ ਸੂਟ ਸਭ ਆ ਗਏ ਨੇ।
ਮਾਰਕੀਟ ਦੇ ਨਾਲੋਂ ਕੱਪੜਾ ਤੁਹਾਨੂੰ ਸਸਤਾ ਦਿਆਂਗੇ, ਨਾਲੇ ਕੱਪੜਾ ਵੀ ਵਧੀਆ ਦਿਆਂਗੇ, ਕੰਪਨੀ ਦੀ ਚੀਜ਼ ਆ।
ਘਟੀਆ ਕੱਪੜਾ ਆਪਾਂ ਰੱਖਦੇ ਨਹੀਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।